ਨੇਤਾ ਪੰਚਾਇਤ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਂ ਸਹੀ ਹੈ।
ਇਹ ਹੈ ਕੀ ਆ ਕੀ ਆ?
ਪੜੋ ਤਾਂ ਸਹੀ।
ਇਹ ਹੈ, ਮੈਨੂੰ ਪਤਾ ਤੂੰ ਕੀ ਕਹਿਣਾ ਚਾਹੁੰਦਾ ਵੀਰ ਮੇਰਾ, ਮੈਨੂੰ ਪਤਾ ਨਹੀਂ।
ਤੁਸੀਂ ਪੜੋ ਜਿਹੜੀ ਚੀਜ਼ ਲਿਖੀ, ਜਿਹੜੀ ਚੀਜ਼ ਲਿਖੀ ਆ, ਇਹ ਜਨਰਲ ਕੈਟਾਗਰੀ ਦੀ ਧਰਮਸ਼ਾਲਾ ਵਾ, ਇੱਥੇ ਜਨਰਲ ਦੀ ਬੋਲੀ ਹੋਣੀ ਆ।
ਇਹ ਕੀ ਹੈ? ਕਿੱਥੇ ਲਿਖਿਆ ਜਨਰਲ? ਕਿੱਥੇ ਲਿਖਿਆ?
ਐਸਸੀ ਜਿਹੜੀ ਧਰਮਸ਼ਾਲਾ ਵਾ, ਐਸਸੀ ਦੀ ਜਿਹੜੀ ਬੋਲੀ ਆ ਉੱਥੇ ਹੋਣੀ ਆ।
ਸਾਰੇ ਤੁਹਾਡੇ ਨਾਲ ਧੱਕਾ ਕਰਦੇ ਆ।
ਸਰਕਾਰ ਦੀਆਂ ਹਦਾਇਤਾਂ ਨੂੰ ਫੋਲੋ ਨਹੀਂ ਕਰ ਰਿਹਾ ਤੂੰ, ਸਰਕਾਰ ਦਾ ਬੰਦਾ ਹੋ ਕੇ, ਸਰਕਾਰ ਦਾ ਮੁਲਾਜ਼ਮ ਹੋ ਕੇ।
ਉਹ ਯਾਰ, ਨਾ ਤੂੰ ਵੀਡੀਓ ਤੋਂ ਖੁਸ਼ ਆ, ਨਾ ਤੂੰ ਡੀਡੀ। ਦੱਸੋ ਜੀ।
ਤੁਸੀਂ ਕਰ ਲਈ ਗੱਲ, ਮੈਨੂੰ ਕਰ ਲੈਣ।
ਹਾਂਜੀ, ਬੋਲੋ ਜੀ।
ਤੁਸੀਂ ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹਨੂੰ ਨਹੀਂ ਮੰਨਦੇ, ਸਰਕਾਰ ਦੇ ਕਾਨੂੰਨ ਨੂੰ ਨਹੀਂ ਮੰਨਦੇ, ਸਰਕਾਰ ਦੀਆਂ ਜੋ ਹਦਾਇਤਾਂ ਆਈਆਂ 2025 ਦੀਆਂ ਉਹਨੂੰ ਨਹੀਂ ਮੰਨਦੇ। ਕੋਈ ਸਾਂਝੀ ਜਗ੍ਹਾ ਨਹੀਂ,
ਬਾਕੀ ਅਸੀਂ ਬੰਦੇ ਕਿਉਂ ਸਿਕਿਉਰਿਟੀ ਲਈ ਜਾਂਦੇ ਆ?
ਸਾਡਾ ਜਿਹੜਾ ਅਸੀਂ ਜਿਹੜਾ ਨੋਟੀਫਿਕੇਸ਼ਨ ਜਿਹੜਾ ਵੀਡੀਓ ਸਾਹਿਬ ਨੂੰ ਦਿੱਤਾ, ਠੀਕ ਆ।
ਬਾਕੀ
ਕੀ ਨਾਮ ਤੁਹਾਡਾ?
ਮੇਰਾ ਨਾਂ ਕਸ਼ਮੀਰ ਆ ਜੀ, ਕਸ਼ਮੀਰ ਸਿੰਘ, ਪਿੰਡ ਸਨੇਰ। ਧੱਕਾ ਹੁੰਦਾ ਜੀ ਪੰਚਾਇਤ ਵਾਲੀ ਬੋਲੀ ਦਾ, ਹਰ ਵਾਰੀ ਹੁੰਦਾ ਧੱਕਾ, ਇੱਕ ਵਾਰੀ ਨਹੀਂ ਹੁੰਦਾ ਜੀ। ਪਿਛਲੇ ਸਾਲ ਵੀ ਧੱਕਾ ਆਏਗਾ, ਹੁਣ ਵੀ ਧੱਕਾ ਹੋਣ ਲੱਗਾ। ਤੇ ਬੋਲੀ ਦਿੱਤੀ ਸੀਗੀ, ਬੋਲੀ ਦੇ ਕੇ ਮੈਂ ਪੈਸੇ ਵੀ ਤਾਰਤੇ ਸੀਗੇ ਅੱਧੇ, ਤੇ ਤਾਂ ਵੀ ਧੱਕਾ ਹੋ ਗਿਆ ਜੀ ਸਾਡੇ ਨਾਲ ਵੀ ਪੈਲੀ ਸਾਨੂੰ ਨਹੀਂ ਦਿੱਤੀ ਗਈ। ਦੂਜੇ ਪਾਸੇ ਬਾਜੀਗਰਾਂ ਨੇ ਪੈਲੀ ਰੱਖ ਲਈ ਹੈ ਜੀ ਸਾਰੀ।
ਮੈਂ ਪਿੰਡ ਸਨੇਰ ਦਾ ਸਰਪੰਚ ਆ। ਬੋਲੀ ਹਰ ਸਾਲ ਦੀ ਤਰ੍ਹਾਂ ਇਸੇ ਧਰਮਸ਼ਾਲਾ ਦੇ ਵਿੱਚ ਹੁੰਦੀ ਆ। ਇਹ ਜਿਹੜੇ ਐਸਸੀ ਭਾਈਚਾਰੇ ਆ, ਇਹਨਾਂ ਨੇ ਸਾਰਿਆਂ ਨੇ ਸਿਕਿਉਰਿਟੀ ਭਰੀ ਆ। ਬੋਲੀ ਹਰ ਵਾਰੀ ਸਹੀ ਸਲਾਮਤ ਅਸੀਂ ਕਰਾਉਣੇ ਆ ਤੇ ਹੁਣ ਵੀ ਕਰਾ ਰਹੇ ਆ। ਤੇ ਕੋਈ ਇਹਨਾਂ ਨੇ ਕਿਸੇ ਦਾ ਪੱਖਪਾਤ ਕੋਈ ਨਹੀਂ ਲਿਆ। ਤੇ ਇਹ ਰੌਲਾ ਜਿਹੜਾ ਉਹ ਕ੍ਰਾਂਤੀਕਾਰੀ ਆ ਯੂਨੀਅਨ ਵਾਲਾ, ਉਹ ਸਾਰੇ ਪਾਉਂਦੇ ਆ ਤੇ ਹਰ ਸਾਲ ਉਹ ਪੈਲੀਆਂ ਰੌਲਾ ਰੂਲਾ ਪਾ ਕੇ ਰੱਖ ਜਾਂਦੇ ਆ। ਅਸੀਂ ਸਾਰੇ ਜੋ ਵੀ ਪਿੰਡ ਦੇ ਵਿੱਚ ਐਸਸੀ ਭਾਈਚਾਰਾ, ਅਸੀਂ ਕਹਿੰਦੇ ਸਾਰਿਆਂ ਨੂੰ ਹੱਕ ਆ ਤੇ ਹੱਕ ਮਿਲਣਾ ਚਾਹੀਦਾ।
ਹਾਂ, ਕੀ ਮੈਸੇਜ ਦੇ?
ਅਸੀਂ 20% ਵੱਧ ਕੇ ਦਿੰਨੇ ਬੋਲੀ ਬਈ।
ਹਾਂਜੀ।
20% ਵੱਧ ਕੇ ਬੋਲੀ ਦਿੰਨੇ ਆ ਅਸੀਂ, ਰੱਖਣ ਨੂੰ ਤਿਆਰ ਆ।
ਵੱਧ ਕੇ ਦਿੰਦੇ ਉਹਨਾਂ ਨਾਲੋਂ ਅਸੀਂ।
ਉਹ ਘੱਟ ਕੇ ਰੱਖਦੇ ਆ।
ਘੱਟ ਕੇ ਰੱਖਦੇ ਆ।
ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਨਾਲੋਂ ਪੈਸੇ ਵੱਧ ਦਿੰਦੇ ਹਾਂ ਹਰ ਵਾਰੀ ਬੋਲੀ ਤੇ।
ਸਾਡੀਆਂ ਸਾਡੀਆਂ ਸਿਕਿਉਰਟੀਆਂ ਭਰੀਆਂ ਵੀਆਂ, ਠੀਕ ਆ, ਬੋਲੀ ਇਹ ਕੈਂਸਲ ਕਰਵਾਉਂਦੇ ਆ।
ਸਿਕਿਉਰਟੀਆਂ ਭਰੀਆਂ ਸਾਡੀਆਂ, ਸਾਡੀ ਸੁਣਾਈ ਨਹੀਂ ਹੁੰਦੀ।
ਕਿਉਂ ਕਰਵਾਉਂਦੇ ਕੈਂਸਲ?
ਉਹ ਹਰ ਵਾਰੀ ਝੰਡੇ ਲੈ ਕੇ ਹੋ ਜਾਂਦੇ ਦਾਲੇ।
ਅੱਜ ਕੈਂਸਲ ਕੀਤੀ ਗਈ ਹੈ?
ਅੱਜ ਕੈਂਸਲ ਕਰਤੀ ਉਹਨਾਂ ਨੇ।
ਅੱਜ ਕੈਂਸਲ ਕੀਤੀ ਗਈ ਆ।
ਕਿਉਂ ਕੀਤੀ ਗਈ?
ਇਹ ਉਹ ਕਹਿੰਦੇ ਵੀ ਅਸੀਂ ਘੱਟ ਕੇ ਰੱਖਣੀ, ਅਸੀਂ ਵੱਧ ਕੇ ਰੱਖਣੀ ਆ।
ਰੌਲਾ ਪੈ ਗਿਆ, ਝਗੜਾ ਹੋ ਗਿਆ
ਹਾਂ।
ਸਹੀ ਗੱਲ ਆ, ਅਸੀਂ ਫਿਰ 20%।
ਜੀ ਤੇ।
ਅੱਜ ਜੀ ਪਿੰਡ ਸਨੇਰ ਦੇ ਵਿੱਚ ਜਿਹੜੀ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪਿੰਡ ਸਨੇਰ ਦੀ ਜਿਹੜੀ ਇੱਕ ਪਿੰਡ ਸਨੇਰ ਦੀ ਕਮੇਟੀ ਆ, ਉਹਦੇ ਵੱਲੋਂ ਅੱਜ ਪਿੰਡ ਸਨੇਰ ਦੀ ਜਿਹੜੀ ਪੰਚਾਇਤ ਦੀ ਪੈਲੀ ਸੀਗੀ, ਉਹਦੀ ਜਿਹੜੀ ਬੋਲੀ ਸੀਗੀ, ਇਸ਼ਤਿਹਾਰ ਜੋ ਬੀਡੀਓ ਦਫ਼ਤਰ ਤੋਂ ਨਿਕਲਿਆ, ਉਹਦੇ ਵਿੱਚ ਜਿਹੜੀ ਤਰੀਕ ਸੀਗੀ 21 ਤਰੀਕ ਦਿੱਤੀ ਗਈ ਇਸ਼ਤਿਹਾਰ ਦੇ ਵਿੱਚ।
ਜਿਹੜੀ ਘੜੰਮ ਚੌਧਰੀਆਂ ਦੇ ਕਹਿਣ ਦੇ ਉੱਤੇ ਜਿਹੜੀ ਬੋਲੀ ਆ, ਉਹ 19 5 2025 ਨੂੰ ਕਰਾਈ ਗਈ ਆ। ਦੂਸਰੀ ਗੱਲ ਇਹ ਆ ਵੀ ਜਿਹੜੀ ਅਸੀਂ 9 5 2025 ਨੂੰ ਇੱਕ ਬੀਡੀਓ ਦਫ਼ਤਰ ਦੇ ਵਿੱਚ ਦਰਖਾਸਤ ਦਿੱਤੀ ਸੀ, ਜਿਸ ਦੇ ਵਿੱਚ ਅਸੀਂ ਬੋਲਿਆ ਸੀਗਾ, ਮੰਗ ਰੱਖੀ ਸੀਗੀ ਕਿ ਜਿਹੜੀ ਸਾਡੀ ਜਿਹੜੀ ਆ ਤੀਜੇ ਹਿੱਸੇ ਦੀ ਜ਼ਮੀਨ ਆ ਪਿੰਡ ਸਨੇਰ ਦੀ ਆ, ਉਹਦੀ ਜਿਹੜੀ ਬੋਲੀ ਆ ਉਹ ਵੱਖਰੀ ਜਿਹੜੀ ਸਾਡੀ ਐਸਸੀ ਧਰਮਸ਼ਾਲਾ ਵਿੱਚ ਕਰਾਈ ਜਾਵੇ ਅਤੇ ਵੱਖਰੀ ਜਿਹੜੀ ਉਹਦੀ ਤਰੀਕ ਰੱਖੀ ਜਾਵੇ। ਜੋ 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 ਪੰਜਾਬ ਸਰਕਾਰ ਵੱਲੋਂ 2025 ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਕਿ ਜਿਹੜੀ ਐਸਸੀ ਧਰਮਸ਼ਾਲਾ ਰਾਖਵੀਆਂ ਜ਼ਮੀਨਾਂ ਵਾ, ਉਹਨਾਂ ਦੀ ਬੋਲੀ ਜਿਹੜੀ ਐਸਸੀ ਧਰਮਸ਼ਾਲਾ ਵਿੱਚ ਕਰਵਾਉਣ ਦੀ ਜਿਹੜੀ ਆ ਤਰਵੀਜ ਦਿੱਤੀ ਜਾਵੇ। ਇਸ ਤੋਂ ਇਲਾਵਾ ਇਹਨੂੰ ਯਕੀਨੀ ਬਣਾਇਆ ਜਾਵੇ। ਜਦੋਂ ਅਸੀਂ ਉੱਥੇ ਜਿਹੜਾ ਜਾ ਕੇ ਆਪਦੀ ਮੰਗ ਰੱਖਣ ਦੀ ਗੱਲ ਕੀਤੀ ਆ, ਜਿਹੜੇ ਘੜੰਮ ਚੌਧਰੀਆਂ ਵੱਲੋਂ ਡੰਮੀ ਵਿਅਕਤੀ ਖੜਾਏ ਸੀਗੇ ਤੇ ਰੌਲਾ ਰੱਪਾ ਉੱਥੇ ਪਾਇਆ ਗਿਆ। ਜਿਹੜਾ ਪ੍ਰਸ਼ਾਸਨ ਸੀ, ਉਸ ਮੌਕੇ ਸੈਕਟਰੀ ਸੀਗਾ, ਪ੍ਰਸ਼ਾਸਨ ਵੱਲੋਂ ਜੋਰਾ ਜਰਬੀ ਜਿਹੜੀ ਉੱਥੇ ਬੋਲੀ ਜਿਹੜੀ ਕਰਵਾਉਣ ਦੀ ਸਾਨੂੰ ਜਿਹੜੀ ਆ ਧਮਕੀ ਦਿੱਤੀ ਗਈ। ਅਸੀਂ ਉੱਥੇ ਜਿਹੜੀ ਆਪਦੀ ਉਹ ਨਾਅਰਾਬਾਜ਼ੀ ਕੀਤੀ, ਨਾਅਰਾਬਾਜ਼ੀ ਕਰਕੇ ਜਿਹੜੀ ਆ ਉਹ ਬੋਲੀ ਜਿਹੜੀ ਸੀਗੀ ਉਹ ਕੈਂਸਲ ਕਰਵਾਈ। ਅਸੀਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੇ ਮਾਨਯੋਗ ਬੀਡੀਓ ਸਾਹਿਬ ਤੋਂ, ਮਾਨਯੋਗ ਡੀਡੀਪੀਓ ਸਾਹਿਬ ਤੋਂ ਅਤੇ ਮਾਨਯੋਗ ਡੀਸੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਆ ਪਿੰਡ ਸਨੇਰ ਦੇ ਵਿੱਚ ਪਹਿਲਾਂ ਵੀ 8-10 ਸਾਲ ਦੇ ਵਿੱਚੋਂ ਜਿਹੜੇ ਮਜ਼ਦੂਰਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ, ਡਰਾਇਆ ਧਮਕਾਇਆ ਜਾਂਦਾ ਤੇ ਡੰਮੀ ਵਿਅਕਤੀ ਖੜੇ ਕਰਕੇ ਜਿਹੜੀ ਉਹ ਬੋਲੀ ਆ ਉਹ ਜਿਹੜੀ ਉਹ ਦਿੱਤੀ ਜਾਂਦੀ ਆ ਤੇ ਜਿਹੜੇ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾਂਦਾ।
ਬੋਲੀ ਜੀ ਤੁਹਾਡੇ ਐਸਸੀ ਭਾਈਚਾਰਾ ਜਿਹੜਾ ਹੈਗਾ ਜੀ, ਇਹਨਾਂ ਨੂੰ ਮਨਜ਼ੂਰ ਨਹੀਂ ਸੀਗੀ ਜੀ। ਇਹ ਬੋਲੀ ਕੈਂਸਲ ਕੀਤੀ ਗਈ। ਬੋਲੀ ਜੀ ਤੁਹਾਡੇ ਐਸਸੀ ਭਾਈਚਾਰਾ ਜਿਹੜਾ ਹੈਗਾ ਜੀ, ਇਹਨਾਂ ਨੂੰ ਮਨਜ਼ੂਰ ਨਹੀਂ ਸੀਗੀ ਜੀ। ਇਹ ਬੋਲੀ ਕੈਂਸਲ ਕੀਤੀ ਗਈ।